ਹੁਸ਼ਿਆਰਪੁਰ ਤੋਂ ਚੱਲਿਆ ਸੰਘ ਹਰਚੋਵਾਲ, ਕਾਦੀਆਂ, ਬਟਾਲਾ ਤੋਂ ਹੁੰਦਾ ਹੋਇਆ ਡੇਰਾ ਬਾਬਾ ਨਾਨਕ। ਸੰਗਤਾਂ ਦੇ ਵਿੱਚੋਂ ਉਤਸ਼ਾਹ। 1 ਤਾਰੀਖ ਤੋਂ ਚੱਲਿਆ ਪੈਦਲ ਸੰਘ 4 ਤਾਰੀਖ ਨੂੰ ਪਹੁੰਚੇਗਾ ਡੇਰਾ ਬਾਬਾ ਨਾਨਕ। ਥਾਂ ਥਾਂ ਤੇ ਲੱਗੇ ਲੰਗਰ, ਸੇਵਾਦਾਰਾਂ ਵਿੱਚ ਭਾਰੀ ਉਤਸ਼ਾਹ। ਜਦੋਂ ਇਸ ਸਬੰਧ ਵਿੱਚ ਸੰਗਤਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਕਿਰਪਾ ਹੈ, ਹਰ ਸਾਲ ਅਸੀਂ ਹੁਸ਼ਿਆਰਪੁਰ ਤੋਂ ਚੱਲ ਕੇ ਇਦਾਂ ਹੀ ਪੈਦਲ ਯਾਤਰਾ ਕਰਦੇ ਹਾਂ। ਰਸਤੇ ਵਿੱਚ ਵੀ ਸੰਗਤਾਂ ਵੱਲੋਂ ਹਰ ਪ੍ਰਕਾਰ ਦੇ ਲੰਗਰ ਭੰਡਾਰੇ ਲਗਾਏ ਜਾਂਦੇ ਨੇ। ਅਸੀਂ ਹਰ ਸਾਲ ਉਡੀਕ ਕਰਦੇ ਰਹਿੰਦੇ ਹਾਂ ਕਿ ਸੰਘ ਦਾ ਮੇਲਾ ਵੇਖਣ ਵਾਸਤੇ ਅਤੇ ਪੈਦਲ ਯਾਤਰਾ ਕਰਦੇ ਹੋਏ ਡੇਰਾ ਬਾਬਾ ਨਾਨਕ ਪਹੁੰਚਾਂਗੇ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਸੋ ਹੁਸ਼ਿਆਰਪੁਰ ਤੋਂ ਸੰਘ ਜਿਹੜਾ ਚੱਲਦਾ ਤੋਂ ਚੱਲ ਕੇ ਪੈਦਲ ਯਾਤਰਾ ਹੁੰਦੀ, ਹਰ ਸਾਲ ਦੀ ਸਾਲ ਜਿਹੜਾ ਹੈ ਉਹ ਮੇਲਾ ਮਨਾਇਆ ਜਾਂਦਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੰਗਤਾਂ ਜਿਹੜੀਆਂ ਨੇ ਹੁਸ਼ਿਆਰਪੁਰ ਤੋਂ ਪੈਦਲ ਯਾਤਰਾ ਕਰਕੇ ਪਹੁੰਚਦੀਆਂ ਨੇ। ਪਹਿਲਾਂ ਹੁਸ਼ਿਆਰਪੁਰ ਤੋਂ ਸੰਘ ਚੱਲਦਾ ਏ ਤੇ ਫਿਰ ਉਹ ਕਾਦੀਆਂ, ਹਰਚੋਵਾਲ, ਫਿਰ ਖੋਖਰ ਫੌਜੀਆਂ, ਬੁੱਲੇਵਾਲ ਪਿੰਡ ਤੇ ਘੁਮਾਣਾ ਤੋਂ ਚੱਲ ਕੇ ਤੇ ਫਿਰ ਜਿਹੜਾ ਏ ਉਹ ਉੱਥੇ ਪਹੁੰਚਣਾ ਏ ਸਟੇ ਕਰਕੇ ਡੇਰਾ ਬਾਬਾ ਨਾਨਕ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਹੈ ਸਾਹਿਬ ਬੁੱਲੇਵਾਲੀਏ ਦਾ। ਸੰਗਤਾਂ ਬੈਠ ਕੇ ਰੈਸਟ ਕਰਦੀਆਂ ਨੇ ਇੱਥੇ ਤੇ ਨਾਲ ਦੀ ਨਾਲ ਤਾਰੀਫ ਵੀ ਕਰਦੀਆਂ ਨੇ ਪਿੰਡ ਦੀਆਂ ਕਿ ਬੜਾ ਵਧੀਆ ਜਿਹੜਾ ਪਿੰਡ ਬਣਾਇਆ ਏ। ਤੇ ਸੰਗਤਾਂ ਵੀ ਤੁਹਾਨੂੰ ਫੇਰ ਤਸਵੀਰਾਂ ਦਿਖਾਵਾਂਗੇ ਕਿ ਸੰਗਤਾਂ ਪੈਦਲ ਪੈਦਲ ਯਾਤਰਾ ਜਿਹੜੀਆਂ ਕਰਦੀਆਂ ਨੇ, ਗੱਡੀਆਂ ਤੇ ਵੀ ਆਉਂਦੇ ਨੇ, ਪਰ ਪੈਦਲ ਸਭ ਤੋਂ ਜ਼ਿਆਦਾ ਜਿਹੜੀ ਸੰਗਤ ਇੱਥੇ ਪਹੁੰਚਦੀ ਏ ਤੇ ਬੜਾ ਉਤਸ਼ਾਹ ਏ ਸੰਗਤਾਂ ਦੇ ਵਿੱਚ, ਕਿਉਂਕਿ ਹਰ ਸਾਲ ਜਿਹੜਾ ਏ ਇਹ ਸੰਘ ਦਾ ਮੇਲਾ ਜਿਹੜਾ ਏ ਲੱਗਦਾ, ਭਾਰੀ ਤਾਦਾਦ ਦੇ ਵਿੱਚ ਜਿਹੜੇ ਨੇ ਇੱਥੇ ਸੰਗਤਾਂ ਪਹੁੰਚਦੀਆਂ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਪਾਰਕ ਵੀ ਬਹੁਤ ਵਧੀਆ ਬਣੀ ਏ ਤੇ ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਦੇ ਨਾਲ, ਕਿੱਥੋਂ ਸੰਗਤਾਂ ਆਈਆਂ ਨੇ ਤੇ ਕੀ ਕਹਿਣਾ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕਿੱਥੋਂ ਆਏ ਜੇ?
ਅਸੀਂ ਆਏ ਹਾਂ ਦਸੂਹੇ ਤੋਂ।
ਸੋ ਹਰ ਸਾਲ ਆਉਂਦੇ ਹੋ ਤੁਸੀਂ?
ਹਾਂਜੀ, ਹਰ ਸਾਲ 30 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਅੱਛਾ ਜੀ, ਕਿੰਨੀ ਕੁ ਕਿਰਪਾ ਫਿਰ ਬਾਬਾ ਜੀ ਦੀ?
ਹਾਂਜੀ, ਬਾਬੇ ਜੀ ਫੁੱਲ ਕਿਰਪਾ ਜੀ।
ਸੋ ਜਿਹੜੀਆਂ ਮੰਨਤਾਂ ਮੰਗਦੇ ਹੋ ਫਿਰ ਬਾਬਾ ਜੀ ਕਿਰਪਾ ਕਰਦੇ?
ਮੈਂ ਕਿਹਾ ਮਹਾਰਾਜ ਸਾਰਿਆਂ ਦੀਆਂ ਪੂਰੀਆਂ ਕਰਦੇ ਨੇ, ਸਾਨੂੰ ਤਾਂ 30 ਸਾਲ ਹੋ ਗਏ ਨੇ, ਬਾਬੇ ਨੇ ਅਰਸਾ ਤੱਕ ਪਹੁੰਚਾਤਾ ਸਾਨੂੰ।
ਸੋ ਕਿੱਦਣ ਚੱਲਦਾ ਉੱਥੋਂ ਸੰਗ ਤੇ ਕਿੰਨੀ ਕੁ ਸੰਗਤ ਉੱਥੋਂ ਚੱਲਦੀ ਨਾਲ?
ਉੱਥੋਂ ਚੱਲਦਾ ਹੈਗਾ ਵਾ ਪਹਿਲੀ ਤਰੀਕ ਤੋਂ ਚੱਲਦਾ ਤੇ 2 ਮਾਰਚ ਨੂੰ ਪਹੁੰਚਦਾ ਭੇਟਾਂ ਵਾਲੇ ਪੱਤਲ ਤੇ।
ਜੀ।
ਤੇ ਭੇਟਾਂ ਤੋਂ ਚੱਲ ਕੇ ਫਿਰ ਆਉਂਦਾ ਵਾ ਇੱਥੇ ਆਪਣਾ ਹਰਚੋਵਾਲ ਰੁਕਦਾ ਵਾ।
ਜੀ ਜੀ
ਹਰਚੋਵਾਲ ਤੋਂ ਫਿਰ ਚਾਲੇ ਪੈਂਦਾ, ਫਿਰ ਘੁੰਮਣਾ ਰੁਕਣਾ ਵਾ, ਘੁੰਮਣਾ ਰੁਕਣਾ, ਘੁੰਮਣਾ ਤੋਂ ਫਿਰ ਸਿੱਧਾ ਡੇਰਾ ਸਾਹਿਬ ਜਾਣਾ।
ਜੀ ਜੀ।
ਹਾਂਜੀ
ਫਿਰ ਇਹ ਪਿੰਡ ਦੇ ਵਿੱਚ ਪਹੁੰਚੇ ਹੋ ਤੁਸੀਂ, ਕਿੱਦਾਂ ਦਾ ਪਿੰਡ ਲੱਗਦਾ ਤੁਸੀਂ?
ਹਾਂਜੀ ਹਾਂਜੀ। ਪਿੰਡ ਬਹੁਤ ਵਧੀਆ। ਪਹਿਲਾਂ ਜਦੋਂ ਆਉਂਦੇ ਸੀ, 30 ਸਾਲ ਪਹਿਲਾਂ ਆਉਂਦੇ ਸੀ, ਉਦੋਂ ਮਤਲਬ ਥੋੜਾ ਇਦਾਂ ਸੁਧਾਰ ਹੀ, ਹੁਣ ਤਾਂ ਬਹੁਤ ਵਧੀਆ ਬਾਬੇ ਨਾਨਕ ਨੇ ਮਿਹਰਾਂ ਕਰਤੀਆਂ ਨੇ, ਸੰਗਤ ਦੇ ਚਰਨ ਪੈਂਦੇ ਨੇ, ਲੋਕੀ ਬਹੁਤ ਸੋਹਣਾ ਇੱਥੇ ਆਪਣਾ ਸੋਹਣੀ ਸੇਵਾ ਕਰਦੇ ਨੇ ਮਤਲਬ।
ਤੇ ਬਹੁਤ ਵਧੀਆ। ਹਾਂਜੀ।
ਪਿੰਡ ਹੈ, ਮੁੰਡਾ ਮਿਹਨਤ ਕਰਦਾ, NRI ਵੀਰ, ਉਹਨੇ ਪਿੰਡ ਦੇ ਉੱਤੇ ਇੰਨੇ ਪੈਸੇ ਲਾ ਕੇ ਪਿੰਡ ਦੀ ਖੂਬਸੂਰਤੀ ਬਣਾਈ ਹੈ, ਤਾਂ ਲੋਕ ਜਿਹੜੇ ਰੈਸਟ ਵੀ ਕਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਕਹਿਣਾ ਚਾਹੁੰਦੇ ਵੀ ਕੋਈ ਬਹਿਣ ਨੂੰ ਜਗ੍ਹਾ ਤੇ ਫਿਰ ਉਹਨਾਂ ਵਾਸਤੇ ਵਧੀਆ ਹੀ ਕਵਾਂਗੇ ਆਪਾਂ, ਜਿਨ੍ਹਾਂ ਨੇ ਵਧੀਆ ਇੱਥੇ ਮਤਲਬ ਗੰਦਗੀ ਹੁੰਦੀ ਸੀ, ਹੁਣ ਸੋਹਣਾ ਮਤਲਬ ਬਣਿਆ ਤੇ ਸੋਹਣਾ ਵੇਖਣ ਨੂੰ ਲੱਗਦਾ ਵਾ ਵੀ ਆਈ ਦਾ ਤੇ ਬੜਾ ਮਤਲਬ ਮਨ ਖੁਸ਼ ਹੁੰਦਾ ਵੀ ਕਿਸੇ ਨੇ ਪੈਸੇ ਲਾਏ ਨੇ ਵੀ, ਠੀਕ ਹੈ ਨਾ।
ਜੀ।
ਇਹ ਕਰਕੇ ਮਤਲਬ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ, ਜਿਹੜੇ ਬੱਚੇ ਮਿਹਨਤ ਕਰਦੇ ਨੇ, ਠੀਕ ਹੈ ਨਾ।
ਸੋ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ ਜੀ, ਅਸੀਂ ਆਏ ਦਸੂਹੇ ਤੋਂ ਜੀ।
ਤੁਸੀਂ ਵੀ ਆਏ ਹੋ, ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਆ।
ਪਿੰਡ ਕਿੱਦਾਂ ਦੇਖਦੇ ਹੋ ਕਿ ਕਿੰਨਾ ਕੁ ਵਧੀਆ ਹੈ?
ਪਿੰਡ ਬਹੁਤ ਖੂਬਸੂਰਤ ਹੈ, ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਕਿੰਨੇ ਵਧੀਆ ਛੱਪੜ ਵਗੈਰਾ ਵਗੈਰਾ, ਸਾਈਡਾਂ ਦੇ ਰੁੱਖ ਲਾਏ ਨੇ, ਬੂਟੇ ਲਾਏ ਨੇ, ਫੁੱਲ ਲਾਏ ਨੇ, ਬਹੁਤ ਸੋਹਣਾ।
ਜੀ ਜੀ। ਸੋ ਵਧੀਆ ਹੈ ਜੀ। ਸੰਗਤਾਂ ਫੇਰ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਕਿ ਪੈਦਲ ਚਾਲੇ ਪਾ ਕੇ ਆਉਂਦੀਆਂ ਨੇ। ਆਪਾਂ ਗੱਲਬਾਤ ਵੀ ਕਰਾਂਗੇ ਸੰਗਤਾਂ ਨਾਲ, ਕਿਉਂਕਿ ਸਾਡੀਆਂ ਭੈਣਾਂ ਨੇ ਤੇ ਬੜੀ ਕਸ਼ਟ ਝੱਲ ਕੇ ਜਿਹੜੇ ਸੰਗਤਾਂ ਆਉਂਦੀਆਂ ਨੇ, ਤੇ ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਧਰ ਨੂੰ ਦੇਖਿਓ, ਇੱਧਰ ਇੱਧਰ ਆ ਜਾਓ ਨਾ ਤੁਸੀਂ।
ਹਾਂਜੀ, ਕੋਈ ਗੱਲ ਅਸੀਂ ਜੀ ਆਪਣੇ ਪਿੰਡ ਬੁੱਲੋਵਾਲ ਦਾ ਖਡਾਲੇ ਸੈਣੇ ਤੋਂ ਆਏ ਹਾਂ।
ਸੋ ਕਿੱਥੋਂ ਆਏ ਜੀ? ਇੱਧਰ ਦੇਖਿਓ ਜੀ। ਫਿਰ ਹਰ ਸਾਲ ਆਉਂਦੇ ਜੇ?
ਹਰ ਸਾਲ ਨਹੀਂ ਜੋ ਵੀ ਮੌਕਾ ਮਿਲਦਾ ਹੁੰਦਾ ਹੈ।
ਸੋ ਕਿੰਨਾ ਕੁ ਫਿਰ ਉਤਸ਼ਾਹ ਹੈ ਸੰਗਤਾਂ ਦੇ ਵਿੱਚ, ਹਜ਼ਾਰਾਂ ਨਹੀਂ ਲੱਖਾਂ ਦੀ ਤਾਦਾਦ ਦੇ ਵਿੱਚ ਹਰ ਸਾਲ ਸੰਗ ਜਿਹੜਾ ਆਉਂਦਾ।
ਦੇਖੋ, ਹਰੇਕ ਸਾਲ ਜੋ ਉਤਸ਼ਾਹ ਆ ਸੰਗਤਾਂ ਦੇ ਬਹੁਤ ਜ਼ਿਆਦਾ ਆ। ਅਸੀਂ ਵੀ ਦੇਖ ਰਹੇ ਹਾਂ ਵੀ ਹਰੇਕ ਸਾਲ ਉਤਸ਼ਾਹ ਵੱਧਦਾ ਜਾ ਰਿਹਾ, ਬੜਾ ਆਨੰਦ ਹੀ ਆ ਰਿਹਾ।
ਫਿਰ ਰਸਤੇ ਦੇ ਵਿੱਚ ਲੰਗਰ ਭੰਡਾਰੇ ਕਿੱਦਾਂ?
ਬਹੁਤ ਆਨੰਦ ਹੀ ਆਨੰਦ ਆ ਜੀ, ਬਹੁਤ ਵਧੀਆ ਹੈ।
ਬਹੁਤ ਵਧੀਆ ਜੀ। ਸੰਗਤਾਂ ਮਤਲਬ ਕਿ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ ਜਿਹੜੀਆਂ ਸੇਵਾ ਕਰਨ ਵਾਲੀਆਂ।
ਸੋ
ਸਾਡਾ ਡੀਕਦੇ ਰਹਿੰਦੇ।
ਇਸ ਤਰ੍ਹਾਂ ਲੱਗਦਾ ਕਿ ਇਸ ਦਾ ਲੱਗਦਾ ਮਤਲਬ ਪਤਾ ਨਹੀਂ ਕਿਹੜੇ ਆਪਣੇ ਪਰਮਾਤਮਾ ਦਾ ਇੰਤਜ਼ਾਰ ਕਰ ਰਹੀਆਂ।
ਕਿੱਥੋਂ ਸੰਗਤ ਚੱਲ ਰਹੀ ਹੈ ਤੇ ਕਿੱਥੇ ਫਿਰ ਖਟਾਲਾ ਸਣਾ ਚੱਲ ਰਹੀ ਹੈ?
ਮੈਂ ਸੰਗਤਾਂ ਦਾ ਇੰਨਾ ਉਹ ਕਰਦੀਆਂ ਆਦਰ ਮਾਣ ਆ, ਪੈਰ ਪੈਰ ਤੇ ਲੰਗਰ ਲੱਗੇ ਆ।
ਸੋ ਇਸ ਪਿੰਡ ਦੇ ਵਿੱਚ ਪਹੁੰਚੇ ਹੋ, ਪਿੰਡ ਦਾ ਕਿੱਦਾਂ ਦਾ ਵਧੀਆ ਲੱਗਿਆ ਤੁਹਾਨੂੰ ਪਿੰਡ?
ਪਿੰਡ ਦਾ ਵੀ ਬਹੁਤ ਵਧੀਆ ਸੀ, ਪਹਿਲੇ ਗੱਲ ਕਰਦੇ ਆਏ ਆ ਦੇਖ ਕੇ।
ਪਿੰਡ ਇੱਕ ਜਿਹਦਾ ਨਾਂ ਲਿਖਿਆ ਨਿਊ ਮਾਡਰਨ ਵਿਲੇਜ ਬੁੱਲੋਵਾਲ ਲਿਖਿਆ ਆ। ਇਹਦਾ ਪਹਿਲਾਂ ਛੱਪੜੀ ਦੇਖਿਆ ਸੀ, ਬੜਾ ਵਧੀਆ ਬਣਾਇਆ। ਅਸੀਂ ਗੱਲ ਕਰ ਰਹੇ ਸੀ, ਸਾਡੇ ਪਿੰਡ ਛੱਪੜੀ ਤਾਂ ਬਣਨਾ ਚਾਹੀਦਾ, ਬਹੁਤ ਹੀ ਵਧੀਆ ਲੱਗ ਰਿਹਾ ਪਿੰਡ ਦਾ ਯਾਰ।
ਜੀ। ਇਹ ਇੱਕੋ ਇੱਕ ਤੁਹਾਡਾ ਬੱਚਾ ਹੈ ਜੀ ਜਿਹਨੇ ਬਾਹਰ ਜਾ ਕੇ ਫੋਰਨ ਦੇ ਵਿੱਚ ਮਿਹਨਤ ਕਰਕੇ ਤੇ ਪਿੰਡ ਦੇ ਉੱਤੇ ਪੈਸੇ ਲਾ ਕੇ ਲੱਖਾਂ ਰੁਪਏ ਲਾ ਤੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਨਹੀਂ, ਅਸੀਂ ਵੀ ਆਪਣੇ ਚਲੋ ਬੱਚੇ ਆਸ਼ੀਰਵਾਦ, ਪਰਮਾਤਮਾ ਦਾ ਆਸ਼ੀਰਵਾਦ ਆ, ਜੋ ਇੰਨੀ ਮਿਹਨਤ ਕੀਤੀ ਆ, ਇਹ ਇੱਕ ਦੂਜਿਆਂ ਵਾਸਤੇ ਵੀ ਇੱਕ ਬਣਦਾ ਉਤਸ਼ਾਹ ਬਣਦਾ ਆ।
ਪਰਮਾਤਮਾ ਉਹਨੂੰ ਤਰੱਕੀਆਂ ਦੇਵੇ।
ਤੇ ਮਾਡਰਨ ਦੇ ਵੀ ਅਸੀਂ ਦੂਸਰੇ ਪਿੰਡਾਂ 'ਚ ਏਦਾਂ ਕਰੀਏ, ਬਹੁਤ ਵਧੀਆ ਲੱਗਾ ਜੀ।
ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ ਉਸ ਬੱਚੇ ਨੇ, ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਵੱਡ ਵੱਡ ਦੇਵੇ।
ਉਹਨਾਂ ਤੇ ਵੀ।
ਤੁਸੀਂ ਵੀ ਫਿਰ ਆਸ਼ੀਰਵਾਦ ਦੇ ਕੇ ਜਾਓ ਜੀ ਬੱਚੇ ਨੂੰ।
ਹਰ ਇੱਕ ਬੱਚੇ ਨੂੰ ਏਦਾਂ ਦੀ ਸੋਚ ਹੋਣੀ ਚਾਹੀਦੀ ਹੈ।
ਕੱਲਾ ਹੀ ਹੈ ਜੀ ਜਿਹਨੇ ਪਿੰਡ ਤੇ ਪੈਸੇ ਲਾਤੇ ਨੇ।
ਬਹੁਤ ਬਹੁਤ ਵਧੀਆ, ਬਹੁਤ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ ਇਦਾਂ ਦੇ ਬੱਚੇ ਘਰ ਘਰ ਹੋਣ। ਸਭ ਦੇ ਮਾਪਿਆਂ ਨੂੰ ਇਹ ਇੰਤਜ਼ਾਰ ਹੁੰਦੀ ਬੱਚੇ ਚੰਗੇ ਪਾਸੇ ਲੱਗਣ ਬਸ।
ਸੋ ਕਿੰਨਾ ਕੁ ਜਥਾ ਤੁਹਾਡਾ ਫਿਰ ਪਿੰਡ ਦੇ ਵਿੱਚੋਂ ਨਿਕਲਦਾ ਹੈ? ਇਹ ਸਾਰਾ ਤੁਹਾਡਾ ਪਰਿਵਾਰ ਹੀ ਹੈ ਜੀ?
ਸਾਡਾ ਜੀ ਅੱਧਾ ਪਿੰਡ ਤਕਰੀਬਨ ਜੀ ਇਸ ਸੰਗ ਚ ਆਉਂਦਾ ਆ।
ਆਣਾ ਹੀ ਆਣਾ, ਕਿਰਪਾ ਬਾਬਾ ਜੀ ਦੀ।
ਆਣਾ ਹੀ ਆਣਾ ਆ ਜੀ, ਕਿਰਪਾ ਬਾਬਾ ਜੀ ਦੀ ਆ। ਔਰ ਪਿੰਡਾਂ ਦੇ ਲੋਕ ਵੀ ਸਾਡਾ ਇੰਤਜ਼ਾਰ ਇੰਨਾ ਕਰ ਰਹੇ ਆ ਕਿ ਕਦ ਸਾਲ ਬਾਅਦ ਸਾਨੂੰ ਮੌਕਾ ਮਿਲੇ ਇਹਨਾਂ ਦੀ ਸੇਵਾ ਕਰਨ ਨੂੰ।
ਸੋ ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਕਰਮਜੀਤ ਕੌਰ।
ਤੁਸੀਂ ਵੀ ਉੱਥੋਂ ਹੀ ਆਏ ਜੀ?
ਹਾਂਜੀ, ਮੈਂ ਪਿੱਪਲਾਂ ਵਾਲੇ ਤੋਂ ਆਈ ਹਾਂ ਇਹਨਾਂ ਦੇ ਨਾਲ।
ਪਿੱਪਲਾਂ ਵਾਲਾ ਹੁਸ਼ਿਆਰਪੁਰ ਤੋਂ ਆਏ ਜੀ?
ਹਾਂਜੀ।
ਅੱਛਾ ਜੀ।
ਹਾਂਜੀ।
ਤਾਂ ਫਿਰ ਕਿੱਦਾਂ ਦੇਖਦੇ ਹੋ ਕਿ ਰਸਤੇ ਦੇ ਵਿੱਚ ਕਿੱਦਾਂ ਦੀ ਕਿਰਪਾ ਹੈ ਬਾਬਾ ਜੀ ਦੀ?
ਮੈਨੂੰ ਬਹੁਤ ਵਧੀਆ ਲੱਗਾ, ਮੈਂ ਤਾਂ ਫਸਟ ਟਾਈਮ ਆਈ ਇਹਨਾਂ ਦੇ ਨਾਲ, ਮੈਨੂੰ ਬਹੁਤ ਵਧੀਆ ਲੱਗਾ।
ਜੀ।
ਹਾਂਜੀ।
ਫਿਰ ਅਗਲੀ ਵਾਰ ਵੀ ਤਿਆਰੀ ਹੈ ਤੁਹਾਡੀ?
ਦੇਖੋ ਜੀ, ਪਰਮਾਤਮਾ ਨੂੰ ਪਤਾ।
ਸੋ ਗੱਲਬਾਤ ਕੀਤੀ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ। ਕਹਿੰਦੇ ਜੀ ਆਪਾਂ ਪਹਿਲਾਂ ਹੀ ਉੱਥੋਂ ਤੁਰਦੇ ਆਂਦੇ ਪਏ, ਪਹਿਲਾਂ ਹੀ ਸਿਫਤਾਂ ਕਰਦੇ ਪਏ ਪਿੰਡ ਦੀਆਂ ਕਿ ਬਹੁਤ ਵਧੀਆ ਪਿੰਡ ਬਣਾਇਆ ਹੈ। NRI ਵੀਰ ਹੈ ਸਾਹਿਬ ਬੁੱਲੇਵਾਲੀਆ, ਉਹਨੇ ਆਸ਼ੀਰਵਾਦ ਲੈ ਰਿਹਾ ਹੈ। ਭੈਣ ਸਾਡੀ ਏ, ਸਾਡੇ ਜਿਹੜੇ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਪਈਆਂ, ਉਹਨਾਂ ਨੇ ਵੀ ਕਿਹਾ ਕਿ ਬੜਾ ਵਧੀਆ ਉਪਰਾਲਾ ਕੀਤਾ ਏ, ਸਾਡਾ ਬੱਚਾ ਏ, NRI ਵੀਰ ਹੈ ਸਾਹਿਬ ਬੁੱਲੇਵਾਲੀਆ, ਸਿਫਤਾਂ ਕਰਦੇ ਨੇ, ਪਿੰਡ ਦੀਆਂ ਵੀ ਸਿਫਤਾਂ ਕਰਦੇ ਨੇ ਤੇ ਨਾਲ ਦੀ ਨਾਲ ਉਹਨਾਂ ਨੂੰ ਆਸ਼ੀਰਵਾਦ ਵੀ ਦਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਤਾਂ ਕਿ ਸੰਗਤਾਂ ਦੀ ਵੀਡੀਓ ਜਿਹੜੀ ਹੈ ਘਰ ਬੈਠੇ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ,
ਬੋਲੇ ਸੋ ਨਿਹਾਲ।
ਸੋ ਬੜਾ ਉਤਸ਼ਾਹ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜੀਆਂ ਸੰਗਤਾਂ ਘਰ ਬੈਠੀਆਂ ਨੇ ਉੱਥੋਂ ਤੱਕ ਜਿਹੜੀ ਹੈ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ, ਲੱਕੀ ਰਾਜਪੂਤ,
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।